ਤਸਵੀਰਾਂ C C T V ਦੇ ਵਿੱਚ ਕੈਦ ਹੋਈਆਂ ਮੰਡੀ ਅਰਨੀਵਾਲਾ ਤੋਂ, ਜਿੱਥੇ ਇੱਕ ਦੁਕਾਨ ਦੇ ਵਿੱਚ ਚੋਰ ਚੋਰੀ ਕਰਨ ਆਇਆ ਤਾਂ ਚੋਰੀ ਕਰਦੇ ਸਮੇਂ ਉਸ ਨੂੰ ਨੋਟਾਂ ਦਾ ਭਰਿਆ ਹੋਇਆ ਗੱਲਾ ਮਿਲ ਗਿਆ। ਇਸ ਗੱਲੇ ਨੂੰ ਵੇਖ ਚੋਰ ਨੂੰ ਸਮਝ ਨਾ ਲੱਗੀ ਕਿ ਇਸ ਦੇ ਵਿੱਚ ਪਏ ਨਗਦੀ ਨੂੰ ਕਿਸ ਤਰ੍ਹਾਂ ਚੋਰੀ ਕਰੇ, ਤਾਂ ਚੋਰ ਦੇ ਵੱਲੋਂ ਆਪਣੀ ਟੀ-ਸ਼ਰਟ ਹੀ ਨੋਟਾਂ ਨਾਲ ਭਰ ਲਈ ਗਈ ਹੈ। ਦੱਸ ਦਈਏ ਕਿ ਮੰਡੀ ਅਰਨੀਵਾਲਾ ਦੇ ਵਿੱਚ ਇੱਕ ਕਰਿਆਨੇ ਦੀ ਦੁਕਾਨ ਦੇ ਵਿੱਚ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਚੋਰ ਆਉਂਦਾ ਹੈ ਤਾਂ ਪਹਿਲਾਂ ਗੱਲੇ ਦੀ ਤਲਾਸ਼ੀ ਲੈਂਦਾ ਹੈ ਤਾਂ ਗੱਲਾ ਉਸ ਨੂੰ ਨੋਟਾਂ ਨਾਲ ਭਰਿਆ ਹੋਇਆ ਮਿਲਦਾ ਹੈ, ਜਿਸ ਤੋਂ ਬਾਅਦ ਚੋਰ ਦੇ ਵੱਲੋਂ ਇਹਨਾਂ ਨੋਟਾਂ ਨੂੰ ਸਾਂਭਣ ਦੇ ਲਈ ਆਪਣੀ ਟੀ-ਸ਼ਰਟ ਦਾ ਇਸਤੇਮਾਲ ਕੀਤਾ ਜਾਂਦਾ ਹੈ। ਦੱਸ ਦਈਏ ਕਿ ਇਹ ਸਾਰੀਆਂ ਤਸਵੀਰਾਂ ਉੱਥੇ ਲੱਗੇ C C T V ਦੇ ਵਿੱਚ ਕੈਦ ਹੋ ਜਾਂਦੀਆਂ ਨੇ, ਜੋ ਕਿ ਹੁਣ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ।
ਤੇ ਬਾਜ਼ਾਰ ਹੋਇਆ ਕੰਮ।
ਅੱਛਾ, ਹੁਣ ਤੁਹਾਡਾ ਮੋਟਰਸਾਈਕਲ ਲੈ ਗਏ?
ਮੇਰਾ ਨਾਮ ਅੰਕੁਸ਼ ਹੈ ਜੀ।
ਅੰਕੁਸ਼?
ਹਾਂਜੀ।
ਤੇ ਕੀ ਆ ਕੀ ਕੰਮ ਕਰਦੇ ਆਪਾਂ?
ਆਪਣੀ ਦੁਕਾਨ ਕਰਿਆਨੇ ਦੀ ਹੈ।
ਤੇ ਤੇ ਕਿੱਥੇ ਦੁਕਾਨ?
ਇਹ ਆਪਣੀ ਜੋਗਿੰਦਰੋ ਦੀ ਚੱਕੀ ਦੇ ਨੇੜੇ ਪੈ ਜਾਂਦੀ ਹੈ ਜੀ।
ਘਰ 'ਚ ਹੀ ਆ?
ਹਾਂਜੀ, ਘਰ ਦੇ ਵਿੱਚ।
ਕੀ ਚੋਰੀ ਕੀ ਹੋਈ ਆ?
ਨਗਦੀ ਚੋਰੀ ਹੋਈ ਹੈ ਜੀ। ਆਪਣੇ ਜਿਵੇਂ ਉੱਪਰੋਂ ਆਇਆ ਤਿੰਨ ਵੱਜ ਕੇ ਪੰਜਾਹ ਮਿੰਟ ਤੇ, ਤੇ ਤਿੰਨ ਵੱਜ ਕੇ ਚੁਰੰਜਾ ਮਿੰਟ ਤੇ ਉਹ ਵਾਪਸ ਚਲਾ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ। ਕਿੰਨੀ ਕੁ ਨਗਦੀ ਚੋਰੀ ਹੋਈ ਆ?
ਦਸ ਹਜ਼ਾਰ ਤੋਂ ਉੱਪਰ ਹੀ ਹੋਣਗੇ ਜੀ।
ਠੀਕ ਹੈ। ਹੋਰ ਕੋਈ ਸਮਾਨ?
ਨਹੀਂ, ਹੋਰ ਤਾਂ ਨਹੀਂ ਕੁਛ ਲੈ ਕੇ ਗਏ, ਇਕੱਲੇ ਪੈਸੇ ਲੈ ਕੇ ਗਏ।
ਚਲੇ ਲੈ ਗਏ। ਉਹ ਇੱਕ ਜਣਾ ਹੀ ਸੀਗਾ ਵਿੱਚ?
ਹਾਂਜੀ, ਇੱਕੋ ਹੀ ਸੀਗਾ।
ਠੀਕ ਹੈ। ਤੇ ਉੱਪਰੋਂ ਛੱਤ ਤੇ ਆਇਆ ਹੋਇਆ?
ਹਾਂਜੀ, ਛੱਤ ਤੇ ਆਇਆ ਉੱਪਰੋਂ।
ਠੀਕ ਹੈ। ਤੇ ਚਾਰ ਮਿੰਟ ਦੇ ਵਿੱਚ ਉਹ ਆਪਦਾ ਵਾਰਦਾਤ ਨੂੰ ਅੰਜਾਮ ਦੇ ਕੇ ਚਲਾ ਗਿਆ?
ਹਾਂਜੀ।
ਠੀਕ ਹੈ। ਕੋਈ ਤੁਸੀਂ ਇਹਦੇ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਕਿਤੇ?
ਹਜੇ ਤਾਂ ਨਹੀਂ ਦਿੱਤੀ।
ਨਹੀਂ, ਹਜੇ ਨਹੀਂ, ਤੀਜਾ ਜਾ ਰਹੇ ਹਾਂ ਬਸ।
ਠੀਕ ਹੈ।
ਹਾਂਜੀ।
ਹੋਰ ਕੋਈ ਅਮ, ਦ- ਸਮਾਨ ਦਾ ਕੋਈ ਮੰਨ ਲਓ ਤੁਹਾਨੂੰ ਸ਼ੱਕ ਸੁਬਾ ਵੀ ਹੋਰ ਵੀ ਕੋਈ ਚੋਰੀ ਹੋਇਆ ਕੱਲੀ ਨਗਦੀ?
ਨਹੀਂ, ਅਜੇ ਅਸੀਂ ਉੱਪਰ ਉੱਪਰ ਅਜੇ ਅਸੀਂ- ਅਸਲ ਵਿੱਚ ਅਸੀਂ ਉੱਪਰ ਚੈੱਕ ਨਹੀਂ ਕੀਤਾ। ਉੱਪਰ ਅਜੇ ਮਤਲਬ ਜਿਵੇਂ ਸਮਾਨ ਤਾਂ ਸਾਡਾ ਕਾਫੀ ਪਿਆ ਉੱਤੇ, ਪਰ ਅਸੀਂ ਚੈੱਕ ਨਹੀਂ ਕੀਤਾ, ਜਿਸ ਅਸੀਂ ਆ ਦੁਕਾਨ ਦੇ ਦੇਖਿਆ ਬਸ।
ਉਪ- ਅ, ਉਤਰਿਆ ਕਿੱਧਰ ਆ? ਗਲੀ ਚ ਉਤਰਿਆ ਕੋਈ ਓਹੋ?
ਇਹ ਨਾ ਆਪਣੇ ਭੂਆ ਜੀ ਦੇ ਨਾਲ ਘਰ ਹੈਗਾ, ਉਸ ਤੋਂ ਨਾਲ ਇੱਕ ਘਰ ਹੋਰ ਹੈਗਾ।
ਠੀਕ ਹੈ।
ਉਹ ਤੂੰ ਕੰਧ ਤੋਂ ਚੜ੍ਹ ਕੇ ਦੂਸਰੇ ਘਰ ਤੇ, ਤੇ ਉਸ ਤੋਂ ਬਾਅਦ ਦੂਸਰੇ ਘਰ ਤੇ, ਤੇ ਫਿਰ ਆਪਣੇ ਘਰੇ ਆਇਆ।
ਠੀਕ ਹੈ।
ਹਾਂਜੀ, ਤਿੰਨ ਘਰ ਹੈਗੇ, ਤਿੰਨਾਂ ਘਰਾਂ ਤੋਂ ਆਇਆ।
ਠੀਕ ਹੈ।
ਪੌੜੀ ਉਧਰ ਲੱਗੀ ਹੋਈ ਹੈ, ਪਤਾ ਨਹੀਂ ਪੌੜੀ ਚੜਿਆ ਕਿ ਗਿਆ।
ਚਲੋ। ਬਸ।
ਬਾਜ਼ਾਰ ਹੋਇਆ ਕੰਮ।
ਅੱਛਾ, ਹੁਣ ਤੁਹਾਡਾ ਮੋਟਰਸਾਈਕਲ ਲੈ ਗਏ?
ਮੇਰਾ ਨਾਮ ਅੰਕੁਸ਼ ਹੈ ਜੀ।
ਅੰਕੁਸ਼?
ਹਾਂਜੀ।
ਤੇ ਕੀ ਆ ਕੀ ਕੰਮ ਕਰਦੇ ਆਪਾਂ?
ਆਪਣੀ ਦੁਕਾਨ ਕਰਿਆਨੇ ਦੀ ਹੈ।
ਤੇ ਤੇ ਕਿੱਥੇ ਹੈ ਦੁਕਾਨ?
ਇਹ ਆਪਣੀ ਜੋਗਿੰਦਰੋ ਦੀ ਚੱਕੀ ਦੇ ਨੇੜੇ ਪੈ ਜਾਂਦੀ ਹੈ ਜੀ।
ਘਰ 'ਚ ਹੀ ਆ?
ਹਾਂਜੀ, ਘਰ ਦੇ ਵਿੱਚ।
ਕੀ ਚੋਰੀ ਕੀ ਹੋਈ ਆ?
ਨਗ
ਨਗਦੀ ਚੋਰੀ ਹੋਈ ਹੈ ਜੀ। ਆਪਣੇ ਜਿਵੇਂ ਉਹ ਉੱਪਰੋਂ ਆਇਆ ਤਿੰਨ ਵੱਜ ਕੇ ਪੰਜਾਹ ਮਿੰਟ ਤੇ, ਤੇ ਤਿੰਨ ਵੱਜ ਕੇ ਚੁਰੰਜਾ ਮਿੰਟ ਤੇ ਉਹ ਵਾਪਸ ਚਲਾ ਗਿਆ।
ਠੀਕ ਹੈ। ਠੀਕ ਹੈ। ਠੀਕ ਹੈ। ਕਿੰਨੀ ਕੁ ਨਕਦੀ ਚੋਰੀ ਹੋਈ ਆ?
ਦਸ ਹਜ਼ਾਰ ਤੋਂ ਉੱਪਰ ਹੀ ਹੋਣਗੇ ਜੀ।
ਠੀਕ। ਹੋਰ ਕੋਈ ਸਮਾਨ?
ਨਹੀਂ, ਹੋਰ ਤਾਂ ਨਹੀਂ ਕੁਛ ਲੈ ਕੇ ਗਏ, ਇਕੱਲੇ ਪੈਸੇ ਲੈ ਕੇ ਗਏ।
ਚਲੇ ਲੈ ਗਏ। ਉਹ ਇੱਕ ਜਣਾ ਹੀ ਸੀਗਾ ਵਿੱਚ?
ਹਾਂਜੀ, ਇੱਕੋ ਹੀ ਸੀਗਾ।
ਠੀਕ ਹੈ। ਤੇ ਉੱਪਰੋਂ ਛੱਤ ਤੇ ਆਇਆ ਹੋਇਆ?
ਹਾਂਜੀ, ਛੱਤ ਤੇ ਆਇਆ ਉੱਪਰੋਂ।
ਠੀਕ ਹੈ। ਤੇ ਚਾਰ ਮਿੰਟ ਦੇ ਵਿੱਚ ਉਹ ਆਪਦਾ ਵਾਰਦਾਤ ਨੂੰ ਅੰਜਾਮ ਦੇ ਕੇ ਚਲਾ ਗਿਆ?
ਹਾਂ।
ਹਾਂਜੀ।
ਠੀਕ ਹੈ। ਕੋਈ ਤੁਸੀਂ ਇਹਦੇ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਹੈ ਕਿਤੇ?
ਹਜੇ ਤਾਂ ਨਹੀਂ ਦਿੱਤੀ।
ਨਹੀਂ, ਹਜੇ ਨਹੀਂ, ਤੀਜਾ ਜਾ ਰਹੇ ਹਾਂ ਬਸ।
ਠੀਕ ਹੈ।
ਹਾਂਜੀ।
ਹੋਰ ਕੋਈ ਅਮ, ਦ- ਸਮਾਨ ਦਾ ਕੋਈ ਮੰਨ ਲਓ ਤੁਹਾਨੂੰ ਸ਼ੱਕ ਸੁਬਾ ਵੀ ਹੋਰ ਵੀ ਕੋਈ ਚੋਰੀ ਹੋਇਆ, ਕੱਲੀ ਨਕਦੀ?
ਨਹੀਂ, ਅਜੇ ਅਸੀਂ ਉੱਪਰ ਉੱਪਰ ਅਜੇ ਅਸੀਂ- ਅਸਲ ਵਿੱਚ ਅਸੀਂ ਉੱਪਰ ਚੈੱਕ ਨਹੀਂ ਕੀਤਾ। ਉੱਪਰ ਅਜੇ ਮਤਲਬ ਜਿਵੇਂ ਸਮਾਨ ਤਾਂ ਸਾਡਾ ਕਾਫੀ ਪਿਆ ਉੱਤੇ, ਪਰ ਅਸੀਂ ਚੈੱਕ ਨਹੀਂ ਕੀਤਾ, ਜਿਸ ਅਸੀਂ ਆ ਦੁਕਾਨ ਦੇ ਦੇਖਿਆ ਬਸ।
ਉ- ਅ, ਉਤਰਿਆ ਕਿੱਧਰ ਆ? ਗਲੀ ਚ ਉਤਰਿਆ ਕੋਈ ਓਹੋ?
ਇਹ ਨਾ ਆਪਣੇ ਭੂਆ ਜੀ ਦੇ ਨਾਲ ਘਰ ਹੈਗਾ, ਉਸ ਤੋਂ ਨਾਲ ਇੱਕ ਘਰ ਹੋਰ ਹੈਗਾ।
ਠੀਕ ਹੈ।
ਉਹ ਤੂੰ ਕੰਧ ਤੋਂ ਚੜ੍ਹ ਕੇ ਦੂਸਰੇ ਘਰ ਤੇ, ਤੇ ਉਸ ਤੋਂ ਬਾਅਦ ਦੂਸਰੇ ਘਰ ਤੇ, ਤੇ ਫਿਰ ਆਪਣੇ ਘਰੇ ਆਇਆ।
ਠੀਕ ਹੈ।
ਹਾਂਜੀ, ਤਿੰਨ ਘਰ ਹੈਗੇ, ਤਿੰਨਾਂ ਘਰਾਂ ਤੋਂ ਆਇਆ।
ਠੀਕ ਹੈ।
ਪੌੜੀ ਉਧਰ ਲੱਗੀ ਹੋਈ ਹੈ, ਪਤਾ ਨਹੀਂ ਪੌੜੀ ਚੜਿਆ ਕਿ ਇੱਧਰ ਗਿਆ।
ਚਲੋ ਬਸ।